ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਦੁਪਹਿਰ ਦੇ ਵੱਜ ਗਏ ਸਾਢੇ ਕੁ ਤਿੰਨ ਤੇ ਮੈਂ ਚਾਹ ਬਣਾਉਣ ਆਈ ਸੀ ਕਿਉਂਕਿ ਸੰਦੀਪ ਆਈ ਨਹੀਂ ਹੈਗੀ, ਦੂਸਰਾ ਦਿਨ ਹੋ ਗਿਆ ਅੱਜ। ਤੇ ਹੁਣ ਮੈਂ ਬਣਾਉਣ ਆਈ ਸੀ ਚਾਹ, ਤੇ ਚਾਹ ਬਣਾਉਂਦੀ ਬਣਾਉਂਦੀ ਮੈਂ ਆਖਿਆ ਨਾ ਚੱਲ ਆਪਾਂ ਸੈਂਡਵਿਚ ਮੰਗਾ ਰੱਖੇ ਨੇ, ਉਹ ਆ ਰਹੇ ਨੇ ਹਨਾ। ਆ ਜਾਓ। ਸਤਿ ਸ਼੍ਰੀ ਅਕਾਲ ਬੇਟੇ। Thank you. ਆ ਜਾਓ, ਚਾਹ ਪਿਆਵਾਂ। ਲਓ ਜੀ, ਸੈਂਡਵਿਚ ਆਪਣੇ ਆ ਗਏ ਨੇ, ਇਹਨੂੰ ਤਾਂ ਮੈਂ ਸਾਈਡ ਤੇ ਰੱਖਦੀ ਹਾਂ। ਤੇ ਕਾਫੀ ਅੱਛੇ ਹੁੰਦੇ ਨੇ, ਫਿਰ ਮੈਨੂੰ ਟੇਸਟ ਪੈ ਗਿਆ ਨਾ, ਹੁਣ ਮੇਰਾ ਰੋਜ਼ ਜੀ ਕਰਦਾ। ਤੇ ਚਾਹ ਤਾਂ ਆਪਣੀ ਬਣ ਰਹੀ, ਉਹ ਮੈਂ ਸਿਮ ਤੇ ਕਰਤੀ। ਤੇ ਭੈਣਾਂ ਨਾ ਕਾਫੀ ਦਿਨਾਂ ਤੋਂ ਡਿਮਾਂਡ ਕਰ ਰਹੀਆਂ ਸੀਗੀਆਂ ਕਿ ਸਾਨੂੰ ਕੋਈ ਸਮਰ ਕਰੀਮ ਦਿਓ। ਮੈਂ ਨਾ ਆਪਣੀ ਚੱਪਲਾਂ ਬਾਹਲੀਆਂ ਉੱਚੀਆਂ ਨੇ ਮੇਰੀਆਂ, ਥੱਕ ਗਈ ਮੈਂ। ਤੇ ਭੈਣਾਂ ਨਾ ਡਿਮਾਂਡ ਕਰ ਰਹੀਆਂ ਨੇ ਕਈ ਦਿਨਾਂ ਤੋਂ ਵੀ ਕੋਈ ਨਾ ਸਮਰ ਕਰੀਮ ਲੈ ਕੇ ਆਓ ਹਨਾ। ਤੇ ਹੁਣ ਮੈਂ ਆਖਿਆ ਵਿੱਚੋਂ ਹੀ ਟਾਈਮ ਕੱਢ ਕੇ ਮੈਂ ਸਮਰ ਕਰੀਮ ਬਣਾਉਣੀ ਆ, ਅੱਜ ਇੱਕ ਬਣਾ ਦਿੰਨੀ ਆ, ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਵੀ ਕਈ ਸਾਰੀਆਂ ਦੇਵਾਂਗੀ ਕਰੀਮਾਂ, ਜਿਹੜੀ ਵੀ ਤੁਹਾਨੂੰ ਈਜ਼ੀ ਰਹੂਗੀ ਤੁਸੀਂ ਉਹ ਬਣਾ ਲਿਓ, ਠੀਕ ਹੈ ਜੀ। ਤੇ ਇਹ ਵੀ ਬਹੁਤ ਸੌਖੀ ਹੈਗੀ ਆ। ਇਹਦੇ ਵਿੱਚ ਕੀ ਕਰਨਾ ਕਿ ਆਪਾਂ ਮਲੱਠੀ ਦਾ ਪਾਊਡਰ, ਇੱਕ ਦਿਨ ਮੈਂ ਤੁਹਾਨੂੰ ਵਲੌਗ ਦਿੱਤਾ ਸੀਗਾ ਸਨ ਟੈਨ ਨੂੰ ਰਿਮੂਵ ਕਰਨ ਵਾਸਤੇ। ਲਓ ਜੀ, ਕਾਲ ਆ ਗਈ। ਤੇ ਲਓ ਜੀ, ਡਿਸਟਰਬੈਂਸ ਵਿੱਚ ਬਹੁਤ ਹੋ ਜਾਂਦੀ ਹੈ। ਤੇ ਲਓ ਜੀ, ਹੁਣ ਆਪਾਂ ਅੱਜ ਬਣਾਉਣ ਲੱਗੇ ਆ ਉਹ ਸਮਰ ਕਰੀਮ ਜਿਹੜੀ ਭੈਣਾਂ ਦੀ ਡਿਮਾਂਡ ਸੀ ਕਈ ਦਿਨਾਂ ਤੋਂ। ਤੇ ਹੁਣ ਅੱਜ ਆਪਾਂ ਬਹੁਤ ਈਜ਼ੀ ਤਰੀਕੇ ਨਾਲ ਬਣਾ ਰਹੇ ਆ। ਇਹ ਹੈਗਾ ਜੀ ਮਲੱਠੀ ਪਾਊਡਰ। ਆਪਾਂ ਇੱਕ ਦੋ ਦਿਨ ਪਹਿਲਾਂ ਤੁਹਾਨੂੰ ਇੱਕ ਵਲੌਗ ਦਿੱਤਾ ਸੀਗਾ ਮਲੱਠੀ ਪਾਊਡਰ ਦੇ ਨਾਲ ਜਿਹੜੀ ਆਪਾਂ ਸਨ ਟੈਨ ਆ ਜਿਹੜੀ ਉਹ ਹਟਾ ਸਕਦੇ ਆ, ਚਿਹਰੇ ਦਾ ਕਾਲਾਪਣ ਹਨਾ, ਬਾਹਾਂ ਦਾ, ਹੱਥਾਂ ਦਾ। ਤੇ ਉਹੀ ਮਲੱਠੀ ਪਾਊਡਰ ਜਿਹੜਾ ਮੈਂ ਬਣਾਇਆ ਸੀਗਾ ਉਹ ਬਚਿਆ ਹੋਇਆ ਸੀ ਥੋੜਾ ਜਿਹਾ। ਇਹ ਲਾ ਲਓ ਮੇਰਾ ਖਿਆਲ ਹੈ ਇੱਕ ਚਮਚ ਤੋਂ ਘੱਟ ਹੈ, ਅੱਧਾ ਪੌਣਾ ਚਮਚ ਹੈਗਾ ਮੇਰੇ ਕੋਲੇ, ਠੀਕ ਹੈ ਜੀ। ਮੈਂ ਉਹ ਯੂਜ਼ ਕਰ ਲੈਣੀ ਆ। ਤੁਸੀਂ ਮਲੱਠੀ ਪਾਊਡਰ ਬੇਸ਼ੱਕ ਦੀ ਦੁਕਾਨ ਤੋਂ ਲਿਆਓ ਪੀਸਿਆ ਹੋਇਆ, ਕਿਉਂਕਿ ਬਹੁਤ ਫਾਈਨ ਹੋਊਗਾ। ਇਹ ਮੈਂ ਪੀਸਿਆ ਸੀਗਾ ਦੋ ਤਿੰਨ ਵਾਰੀ, ਮੈਂ ਇਹਨੂੰ ਅੱਜ ਫੇਰ ਛਾਣਿਆ ਹੈਗਾ ਤੇ ਫਾਈਨ ਪਾਊਡਰ ਜਿਹੜਾ ਬਣਾਉਣ ਦੀ ਕੋਸ਼ਿਸ਼ ਕੀਤੀ ਆ ਮੈਂ ਇਹਨੂੰ। ਲਓ ਜੀ, ਠੀਕ ਹੈ ਜੀ, ਅੱਧਾ ਕੀ ਲਾਓ, ਅੱਧਾ ਕੁ ਚਮਚ ਹੀ ਹੈ ਇਹ। ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ ਡੱਬੀ ਦੇ ਵਿੱਚ। ਮੇਰੇ ਕੋਲੇ ਨਾ ਕੰਚ ਦੀ ਡੱਬੀ ਆ, ਕੋਸ਼ਿਸ਼ ਕਰਿਓ ਜੇ ਤੁਹਾਡੇ ਕੋਲੇ ਇਸ ਤਰ੍ਹਾਂ ਕੰਚ ਦੀ ਡੱਬੀ ਹੋਵੇ ਤਾਂ, ਨਹੀਂ ਵੀ ਹੋਊਗੀ ਪਲਾਸਟਿਕ ਦੀ ਹੋਊ, ਤੁਸੀਂ ਉਹਦੇ 'ਚ ਬਣਾ ਲਿਓ, ਕੋਈ ਗੱਲ ਨਹੀਂ ਹੈਗੀ। ਇਹ ਨਹੀਂ ਹੈ ਕਿ ਤੁਸੀਂ ਮਾਰਕੀਟ ਲੈਣ ਭੱਜਣਾ ਹੁਣੇ। ਤੇ ਇਹਦੇ ਵਿੱਚ ਥੋੜਾ ਜਿਹਾ ਮੈਂ ਗੁਲਾਬ ਜਲ ਪਾਉਂਗੀ, ਪੂਰਾ ਚਮਚ ਤਾਂ ਨਹੀਂ ਪਾਉਂਗੀ, ਥੋੜਾ ਜਿਹਾ ਹੀ ਪਾਉਂਗੀ। ਥੋੜੇ ਜਿਹੇ ਡ੍ਰੌਪਸ ਹੀ ਪਾਏ ਨੇ, ਸੱਤ ਅੱਠ ਡ੍ਰੌਪਸ ਪਾਏ ਨੇ। ਤੇ ਹੁਣ ਮੈਂ ਪਾ ਲੈਣਾ ਜੀ ਇਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ, ਇੱਕ ਕੈਪਸੂਲ ਪਾਉਂਗੀ ਕਿਉਂਕਿ ਹੁਣ ਆਪਾਂ ਗਰਮੀਆਂ ਲਈ ਬਣਾ ਰਹੇ ਹਾਂ, ਸਰਦੀਆਂ ਲਈ ਬਣਾਉਂਦੇ ਸੀ ਤਾਂ ਆਪਾਂ ਦੋ ਤਿੰਨ ਪਾ ਲੈਂਦੇ ਸੀ, ਠੀਕ ਹੈ। ਤੇ ਹੁਣ ਕਿਉਂਕਿ ਡਰਾਈਨੈਸ ਤਾਂ ਹੁੰਦੀ ਨਹੀਂ ਹੈਗੀ ਗਰਮੀਆਂ ਦੇ ਵਿੱਚ, ਇਸ ਕਰਕੇ ਆਪਾਂ ਇੱਕ ਪਾਵਾਂਗੇ ਇਹਦੇ ਵਿੱਚ।
ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਐਲੋਵੇਰਾ। ਤੁਸੀਂ ਉਸ ਹਿਸਾਬ ਨਾਲ ਪਾਉਣਾ ਐਲੋਵੇਰਾ ਜੈਲ, ਉਸ ਹਿਸਾਬ ਨਾਲ ਪਾਉਣਾ ਕਿ ਤੁਹਾਡਾ ਕਰੀਮੀ ਟੈਕਸਚਰ ਬਣ ਜੇ ਬਸ। ਉਹ ਤੁਸੀਂ ਦੇਖ ਕੇ ਪਾਉਣਾ, ਇਹਦੇ ਵਿੱਚ ਕੋਈ ਇਹ ਚੱਕਰ ਨਹੀਂ ਹੈਗਾ ਕਿ ਇੰਨਾ ਪਾਉਣਾ ਇੰਨਾ ਪਾਉਣਾ, ਹੈ ਨਾ। ਤੁਸੀਂ ਇਹ ਦੇਖ ਕੇ ਪਾਉਣਾ ਹੈ ਕਿ ਇਹ ਕਰੀਮੀ ਟੈਕਸਚਰ ਕਰੀਮ ਦੀ ਫਾਰਮ ਚ ਆ ਜੇ ਬਸ। ਠੀਕ ਹੈ ਜੀ। ਜਿਹੜਾ ਪਾਊਡਰ ਹੈ ਆਪਣਾ ਬਣਾਇਆ ਹੋਇਆ ਵਿੱਚ ਮਲੱਠੀ ਪਾਊਡਰ, ਹੁਣ ਇਹਨੂੰ ਮੈਂ ਇਹਦੇ ਨਾਲ ਇਸ ਤਰ੍ਹਾਂ ਕਰਕੇ ਮਿਕਸ ਕਰੂੰਗੀ। ਥੋੜਾ ਜਿਹਾ ਆਪਾਂ ਇਹਦੇ ਵਿੱਚ ਗੁਲਾਬ ਜਲ ਪਾਇਆ ਸੀ ਸੱਤ ਅੱਠ ਬੂੰਦਾਂ, ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਲਿਆ। ਠੀਕ ਹੈ ਜੀ। ਲਓ ਮੈਂ ਦੇਖ ਲੈਂਦੀ ਹਾਂ ਹੁਣ ਕਿਸ ਤਰ੍ਹਾਂ ਦਾ ਬਣਿਆ ਇਹ। ਦੇਖੋ ਜੀ, ਕਰੀਮ ਦੀ ਫਾਰਮ 'ਚ ਤਾਂ ਆ ਗਿਆ, ਠੀਕ ਹੈ, ਸਹੀ ਬਣਿਆ। ਪਰ ਤੁਸੀਂ ਪਤਾ ਕੀ ਕਰਨਾ ਹੈ, ਜਿਹੜੀ ਇਹ ਮਲੱਠੀ ਪਾਊਡਰ ਹੈਗਾ ਇਹ ਪੀਸਿਆ ਹੋਇਆ ਬਾਜ਼ਾਰੋਂ ਲੈ ਕੇ ਆਇਓ ਤੁਸੀਂ, ਇਦਾਂ ਦਾ ਨਾ ਲੈ ਕੇ ਆਇਓ, ਮਤਲਬ ਘਰੇ ਲਿਆ ਕੇ ਨਾ ਪੀਸਿਓ। ਜੇ ਘਰੇ ਲਿਆ ਕੇ ਪੀਸੋਗੇ ਤੇ ਉਹ ਫਾਈਨ ਪੇਸਟ ਪਾਊਡਰ ਬਣਦਾ ਨਹੀਂ ਹੈਗਾ, ਉਹ ਥੋੜਾ ਜਿਹਾ ਨਾ ਦਾਣੇ ਦਾਣੇ ਰੜਕਦੇ ਰਹਿੰਦੇ ਆ। ਤੇ ਤੁਸੀਂ ਬਾਜ਼ਾਰੋਂ ਲੈ ਕੇ ਆਉਣਾ ਮਲੱਠੀ ਪਾਊਡਰ, ਫਿਰ ਐਲੋਵੇਰਾ ਜੈਲ ਪਾ ਲਿਓ, ਗੁਲਾਬ ਜਲ ਪਾ ਲਿਓ ਤੇ ਇੱਕ ਕੈਪਸੂਲ ਆ ਜਿਹੜਾ ਉਹ ਵਿਟਾਮਿਨ ਈ ਦਾ ਪਾ ਲਿਓ। ਠੀਕ ਹੈ ਜੀ। ਇੰਨੀ ਵਧੀਆ ਚੀਜ਼ ਹੈ ਨਾ, ਇੰਨੀ ਵਧੀਆ ਚੀਜ਼ ਹੈ। ਜੇ ਤੁਸੀਂ ਇਹਨੂੰ ਬਣਾ ਕੇ ਰੱਖ ਲੈਂਦੇ ਹੋ, ਇਦਾਂ ਘਰੇ ਪੀਸਦੇ ਹੋ, ਤਾਂ ਤੁਸੀਂ ਰਾਤ ਨੂੰ ਲਾਓਗੇ, ਕਿਉਂਕਿ ਫਿਰ ਇਹ ਥੋੜਾ ਜਿਹਾ ਦਰਦਰਾ ਰਹਿ ਜਾਂਦਾ ਥੋੜਾ ਜਿਹਾ, ਹਨਾ, ਫਿਰ ਮਿਕਸ ਨਹੀਂ ਹੁੰਦਾ ਚੰਗੀ ਤਰ੍ਹਾਂ ਇਹਦੇ ਵਿੱਚ। ਤੁਸੀਂ ਬਾਜ਼ਾਰੋਂ ਲੈ ਕੇ ਆਉਣਾ, ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਰੈਡੀ ਕਰ ਲੈਣਾ। ਠੀਕ ਹੈ ਜੀ। ਬਹੁਤ ਵਧੀਆ ਕਰੀਮ ਬਣ ਕੇ ਰੈਡੀ ਹੋਊਗੀ ਤੇ ਜਿਹੜੀ ਸਨ ਟੈਨ ਤੁਹਾਡੀ ਰਿਮੂਵ ਕਰਦੀ ਸੀ, ਸਨ ਟੈਨ ਤਾਂ ਇਹਨੇ ਰਿਮੂਵ ਕਰਨੀ ਕਰਨੀ ਹੈ, ਨਾਲ ਨਾਲ ਇਹ ਕਰੀਮ ਦਾ ਕੰਮ ਵੀ ਦੇਊਗੀ। ਠੀਕ ਹੈ। ਲਓ ਜੀ, ਬਹੁਤ ਅੱਛੀ ਹੈ। ਬਸ ਇੰਨੀ ਕੁ ਕਮੀ ਰਹਿ ਗਈ ਮੇਰੀ ਕਰੀਮ ਦੇ ਵਿੱਚ ਕਿ ਇਹ ਇਹਦੇ ਵਿੱਚ ਮੈਂ ਘਰੇ ਕੁੱਟ ਕੇ ਪਾਊਡਰ ਜਿਹੜਾ ਉਹ ਬਣਾ ਕੇ ਪਾਇਆ ਸੀ। ਜੇ ਆਪਾਂ ਇਹਦਾ ਪੇਸਟ ਵੈਸੇ ਲਾਉਣਾ ਹੈਗਾ, ਜਿੱਦਾਂ ਮੈਂ ਸਨ ਟੈਨ ਵਾਸਤੇ ਆਪਾਂ ਪੈਕ ਲਾਇਆ ਸੀ, ਉਹਦੇ ਲਈ ਇਹ ਗੁੱਡ ਹੈ, ਪਰ ਜੇ ਆਪਾਂ ਕਰੀਮ ਬਣਾਉਣੀ ਆ ਤਾਂ ਉਹ ਤੁਸੀਂ ਬਾਜ਼ਾਰੋਂ ਲੈ ਕੇ ਆਇਓ। ਠੀਕ ਹੈ ਜੀ। ਲਓ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਯੂਜ਼ ਕਰਾਂਗੇ। ਪਰ ਮੈਂ ਇਹਨੂੰ ਹੁਣ ਰਾਤ ਨੂੰ ਯੂਜ਼ ਕਰੂੰਗੀ, ਹੁਣ ਮੈਂ ਡੇਲੀ ਯੂਜ਼ ਕਰਿਆ ਕਰੂੰਗੀ। ਜਿਹੜਾ ਆਪਾਂ ਦੁੱਧ 'ਚ ਪਾ ਕੇ ਲਾਉਂਦੇ ਸੀ ਬੇਸਣ ਤੇ, ਇਹ ਉਹਦੀ ਥੋੜੀ ਜਿਹੀ ਮੈਨੂੰ ਘੋਲ ਆ ਜਾਂਦੀ ਸੀ, ਇਹ ਤਾਂ ਹੁਣ ਮੈਂ ਸਰਾਣੇ ਰੱਖ ਲੈਣੀ ਆ। ਤੇ ਇਹ ਆਪਾਂ ਦਸ ਦਸ ਕੁ ਦਿਨ ਆਪਾਂ ਬਾਹਰ ਰੂਮ ਟੈਂਪਰੇਚਰ ਤੇ ਰੱਖ ਸਕਦੇ ਹਾਂ। ਉਸ ਤੋਂ ਬਾਅਦ ਜੇ ਤੁਸੀਂ ਥੋੜਾ ਜ਼ਿਆਦਾ ਦਿਨ ਯੂਜ਼ ਕਰਨੀ ਆ ਤਾਂ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ। ਠੀਕ ਹੈ ਜੀ। ਪੰਦਰਾਂ ਤੋਂ ਵੀਹ ਦਿਨ ਤੁਹਾਡੇ ਐਨ ਵਧੀਆ ਕੱਟ ਜੂਗੀ। ਥੋੜੀ ਬਣਾ ਲਿਓ, ਉਸ ਤੋਂ ਬਾਅਦ ਤੁਸੀਂ ਫਿਰ ਹੋਰ ਬਣਾ ਲਿਓ। ਠੀਕ ਹੈ। ਹੁਣ ਇਹ ਜਿਹੜੀ ਕਰੀਮ ਹੈਗੀ ਹੈ, ਕਿਉਂਕਿ ਇਹ ਘਰੇ ਪੀਸਿਆ ਹੋਇਆ ਮਲੱਠੀ ਦਾ ਪਾਊਡਰ ਹੈ, ਮੈਂ ਇਹਨੂੰ ਰਾਤ ਨੂੰ ਯੂਜ਼ ਕਰੂੰਗੀ। ਬਹੁਤ ਵਧੀਆ, ਬਹੁਤ ਜ਼ਿਆਦਾ ਫਾਇਦੇ ਨੇ ਜੀ ਮਲੱਠੀ ਦੇ, ਤਾਂ ਇੰਨੇ ਕੁ ਜ਼ਿਆਦਾ ਫਾਇਦੇ ਨੇ, ਜਦੋਂ ਤੁਸੀਂ ਯੂਜ਼ ਕਰੋਗੇ ਤੁਹਾਨੂੰ ਤਾਂ ਪਤਾ ਲੱਗੂਗਾ ਕਿ ਇਹਦੇ ਕਿੰਨੇ ਫਾਇਦੇ ਨੇ। ਤੁਹਾਨੂੰ ਆਪਣੇ ਚਿਹਰੇ ਦੇ ਉੱਪਰ ਜਿਹੜੀ ਰੰਗਤ ਬਦਲਦੀ ਹੈ ਨਾ, ਉਹ ਨਜ਼ਰ ਆਊਗੀ ਤੁਹਾਨੂੰ, ਠੀਕ ਹੈ ਜੀ। ਇਸ ਕਰਕੇ ਤੁਸੀਂ ਇਹਨੂੰ ਜ਼ਰੂਰ ਬਣਾਇਓ ਇਹ ਵਾਲੀ ਚੀਜ਼ ਨੂੰ, ਤੇ ਤੁਹਾਡੇ ਫੇਸ ਹੈ ਜਿਹੜਾ, ਆਪਾਂ ਇਹ ਸੋਚਦੇ ਆ ਨਾ ਵੀ ਜਿਹੜੀ ਆਇਲੀ ਸਕਿਨ ਹੈ, ਇਹ ਦੋਨਾਂ ਵਾਸਤੇ ਆ, ਆਇਲੀ ਵਾਸਤੇ ਵੀ, ਡਰਾਈ ਵਾਸਤੇ ਵੀ। ਹੁਣ ਜਿਹੜੇ ਆਇਲੀ ਸਕਿਨ ਵਾਲੀਆਂ ਭੈਣਾਂ ਨੇ, ਉਹ ਸੋਚਦੀਆਂ ਹੋਣਗੀਆਂ ਸਾਡੇ ਤਾਂ ਆਇਲ ਪਹਿਲਾਂ ਹੀ ਬਹੁਤ ਨਿਕਲਦਾ। ਹੁਣ ਤੁਹਾਡਾ ਆਇਲ ਹੈਗਾ ਫੇਸ ਤੇ ਜਿਹੜਾ, ਉਹ ਤਾਂ ਕਰਕੇ ਵੱਧ ਨਿਕਲਦਾ ਜਦੋਂ ਤੁਸੀਂ ਕੁਝ ਲਾਉਂਦੇ ਨਹੀਂ। ਤੁਹਾਨੂੰ ਤੁਸੀਂ ਸੋਚਦੇ ਹੋ ਕਿ ਸਾਨੂੰ ਕੁਝ ਵੀ ਲਾਉਣ ਦੀ ਲੋੜ ਨਹੀਂ ਹੈਗੀ। ਜਦੋਂ ਤੁਸੀਂ ਨਹੀਂ ਲਾਓਗੇ ਤਾਂ ਓਨਾ ਹੀ ਆਇਲ ਹੈ ਜਿਹੜਾ ਉਹ ਜ਼ਿਆਦਾ ਨਿਕਲੂਗਾ, ਠੀਕ ਹੈ ਜੀ। ਤੇ ਕਿਉਂਕਿ ਜਿਹੜੀ ਆਇਲੀ ਸਕਿਨ ਹੁੰਦੀ ਹੈ ਨਾ, ਉਹਨੂੰ ਜਦੋਂ ਬਾਹਰੋਂ ਆਇਲ ਨਹੀਂ ਮਿਲਦਾ ਤਾਂ ਉਹ ਅੰਦਰੋਂ ਸਕਰੀਟ ਕਰਨਾ ਸ਼ੁਰੂ ਕਰ ਦਿੰਦੀ ਹੈ। ਜਿਹੜੀ ਡਰਾਈ ਸਕਿਨ ਆ, ਉਹਦੇ ਵਿੱਚ ਤਾਂ ਆਇਲ ਹੈ ਹੀ ਨਹੀਂ, ਉਹ ਤਾਂ ਸਕਰੀਟ ਹੁੰਦਾ ਹੀ ਨਹੀਂ ਹੈਗਾ। ਪਰ ਜਿਹੜੀ ਆਇਲੀ ਸਕਿਨ ਹੈ, ਉਹ ਆਪਣੇ ਆਪ ਸਕਰੀਸ਼ਨ ਹੋਣ ਲੱਗ ਜਾਂਦੀ ਹੈ ਆਇਲ ਦੀ। ਸੋ ਜੇ ਤੁਸੀਂ ਬਾਹਰੋਂ ਕਰੀਮ ਕੋਈ ਲਾ ਲੈਂਦੇ ਹੋ ਤਾਂ ਅੰਦਰੋਂ ਜਿਹੜਾ ਆਇਲ ਹੈ ਉਹ ਸਕਰੀਟ ਬਿਲਕੁਲ ਨਹੀਂ ਹੋਊਗਾ। ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਆਇਲੀ ਸਕਿਨ ਹੈ, ਡਰਾਈ ਸਕਿਨ ਹੈ, ਦੋਨਾਂ ਨੂੰ ਹੀ ਇਹ ਕਰੀਮ ਦੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਜ਼ਰੂਰਤ ਹੈ, ਠੀਕ ਹੈ ਜੀ। ਸੋ ਜੇ ਤੁਹਾਡੇ ਘਰ ਮਲੱਠੀ ਪਾਊਡਰ ਘਰ ਪੀਸਿਆ ਹੋਇਆ ਪਿਆ ਤਾਂ ਇਹਨੂੰ ਰਾਤ ਨੂੰ ਯੂਜ਼ ਕਰ ਲਓ, ਠੀਕ ਹੈ ਜੀ। ਤੇ ਬਹੁਤ ਵਧੀਆ, ਬਹੁਤ ਵਧੀਆ ਤੁਹਾਨੂੰ ਇਹ ਬੈਨੀਫਿਟ, ਬਹੁਤ ਵਧੀਆ ਰਿਜ਼ਲਟ ਦੇਊਗੀ, ਠੀਕ ਹੈ ਜੀ। ਤੇ ਬਾਕੀ ਜਿਹੜੀ ਕਰੀਮ ਬਣਾਉਣੀ ਹੈਗੀ ਆ ਤੁਸੀਂ ਇਹ ਸਮਰ ਕਰੀਮ, ਉਹ ਤੁਸੀਂ ਬਾਜ਼ਾਰੋਂ ਲੈ ਕੇ ਆਇਓ ਮਲੱਠੀ ਪਾਊਡਰ ਜਿਹੜਾ ਬਹੁਤ ਫਾਈਨ ਵਾਲਾ ਹੁੰਦਾ, ਠੀਕ ਹੈ ਜੀ। ਸੋ ਇਹ ਕਰੀਮ ਹੈ ਜਿਹੜੀ ਤੁਸੀਂ ਜ਼ਰੂਰ ਬਣਾਉਣੀ ਆ, ਗਰਮੀਆਂ 'ਚ ਇਹਨੂੰ ਯੂਜ਼ ਕਰਨਾ। ਆਪਾਂ ਇੱਕ ਦੋ ਕਰੀਮਾਂ ਹਜੇ ਹੋਰ ਦੱਸਣੀਆਂ ਨੇ ਤੁਹਾਨੂੰ, ਇਹ ਇੱਕੋ ਹੀ ਕਰੀਮ ਦੱਸੀ ਆ, ਹਜੇ ਸਟਾਰਟਿੰਗ ਹੈ ਗਰਮੀਆਂ ਦੀ। ਉਸ ਤੋਂ ਬਾਅਦ ਆਪਾਂ ਹੋਰ ਕਰੀਮਾਂ ਲੈ ਕੇ ਆਵਾਂਗੇ। ਇਹ ਤਾਂ ਬਹੁਤ ਈਜ਼ੀ ਤਰੀਕੇ ਨਾਲ ਬਣਨ ਵਾਲੀ ਕਰੀਮ ਹੈਗੀ ਹੈ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਮੈਂ ਚਾਹ ਮੇਰੀ ਬਣੀ ਪਈ ਆ, ਚਾਹ ਪਾ ਲਈਏ ਆਪਾਂ ਹੁਣ। ਤੇ ਇਹ ਜਿਹੜਾ ਗੁਲਾਬ ਜਲ ਹੈਗਾ, ਇਹਨੂੰ ਆਪਾਂ ਟੋਨਰ ਦੇ ਰੂਪ 'ਚ ਵੀ ਯੂਜ਼ ਕਰ ਸਕਦੇ ਹਾਂ, ਜਾਂ ਜਿਹੜਾ ਉਹ ਨਹੀਂ ਹੁੰਦਾ ਇਦਾਂ ਪ੍ਰੈਸ਼ਰ ਵਾਲਾ, ਉਹ ਵੀ ਮੇਰੇ ਕੋਲ ਪਿਆ ਹੈਗਾ। ਜਦੋਂ ਤੁਸੀਂ ਨਹਾ ਕੇ ਨਿਕਲਦੇ ਹੋ, ਉਸ ਤੋਂ ਬਾਅਦ ਤੁਸੀਂ ਇਹਦੇ ਨਾਲ ਆਪਣੀ ਜਿਹੜੀ ਸਕਿਨ ਹੈ ਇਹਨੂੰ ਟੋਨ ਕਰ ਲਓ। ਉਸ ਤੋਂ ਪਹਿਲਾਂ ਵੀ ਤੁਸੀਂ ਕੀ ਕਰਨਾ ਹੈ, ਸਭ ਤੋਂ ਜਿਹੜਾ ਵਧੀਆ ਰਿਜ਼ਲਟ ਦਊਗੀ, ਕਿਉਂਕਿ ਹੁਣ ਗਰਮੀਆਂ ਆ ਗਈਆਂ, ਤੁਸੀਂ ਆਪਣੇ ਚਿਹਰੇ ਦੇ ਉੱਪਰ ਇੱਕ ਆਈਸ ਕਿਊਬ ਲਿਓ, ਉਹ ਲਾ ਲਿਓ, ਠੀਕ ਹੈ ਜੀ। ਜਿਹੜੇ ਪੋਰਸ ਨੇ ਨਾ, ਓਪਨ ਪੋਰਸ, ਇਹ ਸ਼ਰਿੰਕ ਹੋਣੇ ਸ਼ੁਰੂ ਹੋ ਜਾਣਗੇ ਜਦੋਂ ਤੁਸੀਂ ਆਈਸ ਲਾਓਗੇ। ਉਹਦੇ ਉੱਪਰ ਤੁਸੀਂ ਇਹ ਕਰੀਮ ਲਾ ਕੇ ਦੇਖਿਓ, ਠੀਕ ਹੈ ਜੀ। ਤੇ ਜੇ ਤੁਸੀਂ ਉਹ ਆਈਸ ਨਹੀਂ ਲਾਉਣੀ ਹੈਗੀ, ਬਰਫ਼ ਨਹੀਂ ਲਾਉਣੀ ਹੈਗੀ, ਤਾਂ ਜਿਹੜਾ ਪ੍ਰੈਸ਼ਰ ਵਾਲਾ ਗੁਲਾਬ ਜਲ ਹੁੰਦਾ, ਉਹਦੇ ਨਾਲ ਆਪਣੇ ਚਿਹਰੇ ਦੇ ਉੱਪਰ ਇਦਾਂ ਪ੍ਰੈਸ਼ਰ ਮਾਰੋ ਤੇ ਟਾਵਲ ਨਾਲ ਸਾਫ਼ ਉਹਨੂੰ ਨਹੀਂ ਕਰਨਾ, ਬਸ ਇਦਾਂ ਇਦਾਂ ਕਰੋ, ਟੈਪ ਟੈਪ ਕਰੋਗੇ, ਹੌਲੀ ਹੌਲੀ ਉਹਨੂੰ ਆਪਣੇ ਆਪ ਇਸ ਤਰ੍ਹਾਂ ਡਰਾਈ ਹੋਣ ਦਿਓ। ਬਿਲਕੁਲ ਜਦੋਂ ਡਰਾਈ ਹੋ ਗਿਆ, ਉਹਦੇ ਉੱਪਰ ਕਰੀਮ ਹੈ ਜਿਹੜੀ ਉਹ ਯੂਜ਼ ਕਰ ਲਿਓ। ਜੇ ਤੁਹਾਡਾ ਘਰ ਬਣਾਇਆ ਮਲੱਠੀ ਪਾਊਡਰ ਹੈ ਤਾਂ ਇਹ ਵਾਲੀ ਕਰੀਮ ਹੈ, ਜਿਵੇਂ ਮੈਂ ਹੁਣ ਇਹਨੂੰ ਰਾਤ ਨੂੰ ਯੂਜ਼ ਕਰੂੰਗੀ, ਤਾਂ ਇਹਨੂੰ ਰਾਤ ਨੂੰ ਯੂਜ਼ ਕਰ ਲਿਓ, ਠੀਕ ਹੈ ਜੀ। ਸੋ ਬਹੁਤ ਅੱਛਾ ਰਿਜ਼ਲਟ ਦੇਊਗੀ, ਸਾਰੀਆਂ ਭੈਣਾਂ ਜ਼ਰੂਰ ਬਣਾਓ ਤੇ ਲਾਓ। ਇਹ ਤਾਂ ਹਜੇ ਸਟਾਰਟਿੰਗ ਹੈ, ਨੈਕਸਟ ਦੇਖਿਓ ਅੱਗੇ ਆਪਾਂ ਕਿੰਨੀਆਂ ਸਾਰੀਆਂ ਕਰੀਮਾਂ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਤੁਸੀਂ ਦੇਖਦੇ ਰਹੋ, ਬਹੁਤ ਜਲਦ ਦਊਂਗੀ। ਜਿਹੜੀ ਤੁਹਾਨੂੰ ਈਜ਼ੀ ਲੱਗੀ ਤੁਸੀਂ ਉਹ ਵਾਲੀ ਕਰੀਮ ਹੈ ਜਿਹੜੀ ਉਹ ਬਣਾ ਲਿਓ, ਠੀਕ ਹੈ ਜੀ। ਇਹੋ ਜਿਹੀਆਂ ਕਰੀਮਾਂ ਦੇਵਾਂਗੇ ਆਪਾਂ ਜਿਹਦੇ ਬਹੁਤ ਵਧੀਆ ਰਿਜ਼ਲਟ ਆਉਣਗੇ, ਠੀਕ ਹੈ ਜੀ, ਔਰ ਹੰਡਰਡ ਪਰਸੈਂਟ ਰਿਜ਼ਲਟ ਆਉਣਗੇ। ਚਲੋ ਠੀਕ ਹੈ ਜੀ, ਚਾਹ ਬਣ ਗਈ, ਹੁਣ ਮੈਂ ਚਾਹ ਲੈ ਕੇ ਚੱਲਾਂ, ਬੀਬੀ ਵੇਟ ਕਰਦੀ ਹੋਰ ਮੇਰੇ ਸੈਂਡਵਿਚ ਵੀ ਠੰਡੇ ਹੋ ਰਹੇ ਨੇ। ਤੇ ਫਿਰ ਮਿਲਦੇ ਹਾਂ ਆਪਾਂ ਕੱਲ ਨੂੰ ਕੋਈ ਹੋਰ ਵਲੌਗ ਲੈ ਕੇ ਆਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।